ਸਾਰਿਆਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Sadi Mehak ਦੇ ਵਿੱਚ। ਦੋਸਤੋ, ਅਸੀਂ ਅੱਜ ਆਏ ਹਾਂ Hospital ਦੇ ਵਿੱਚ, ਕਿਉਂਕਿ ਸਾਡੀ ਮੇਰੀ ਜਿਹੜੀ ਨਣਦ ਆ ਉਹ ਬਿਮਾਰ ਹੈ। ਦੋ ਦਿਨ ਦੋ ਦਿਨ ਤੇ ਪਹਿਲਾਂ ਠੀਕ ਹੋ ਗਈ ਸੀਗੀ, ਘਰੇ ਚਲੇ ਗਏ ਸੀਗੇ ਅਸੀਂ, ਤੇ ਹੁਣ ਫਿਰ ਦੋ ਦਿਨ ਤੋਂ ਅਸੀਂ ਇੱਥੇ ਐਡਮਿਟ ਕਰੀ ਹੋਈ ਆ। ਤੇ ਮੈਂ ਅੱਜ ਰੋਟੀ ਵੀ ਨਹੀਂ ਖਾਧੀ ਹੋਈ। ਮੈਂ ਫਟਾਫਟ ਅੱਜ ਥੋੜ੍ਹੀ ਜ਼ਿਆਦਾ ਸਿਹਤ ਢਿੱਲੀ ਹੋਣ ਕਰਕੇ ਫਿਰ ਮੈਨੂੰ ਜਲਦੀ ਆਉਣਾ ਪਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਉਹਦਾ ਹੁਣ ਉਹ ਲੱਗਿਆ ਹੋਇਆ ਹੈ, ਗਲੂਕੋਸ ਲੱਗਿਆ ਹੋਇਆ ਹੈ।
ਗਲੂਕੋਸ ਵੀ ਲੱਗਿਆ, ਥੈਰੇਪੀ ਦੀ ਮਸ਼ੀਨ ਵੀ ਲੱਗੀ। ਇਹ ਜਦ ਮਸ਼ੀਨ ਲਾਉਂਦੇ ਆ ਨਾ, ਮੇਰੇ ਸਿਰ ਨੂੰ ਥੋੜ੍ਹਾ ਰਿਲੈਕਸ ਫੀਲ ਹੁੰਦਾ, ਅਦਰਵਾਈਜ਼ ਤਾਂ ਮੈਂ ਬਹੁਤ ਔਖੀ ਰਹਿੰਦੀ। ਪਰ ਹੁਣ ਆਹ ਡਰਿੱਪਾਂ ਲਵਾ ਲਵਾ ਕੇ ਨਾ ਹੱਥ ਹੱਥਾਂ ਦਾ ਬੁਰਾ ਹਾਲ ਹੋਇਆ ਪਿਆ ਮੇਰੇ। ਆਹ ਦੇਖੋ, ਦੋਨੇ ਹੱਥਾਂ 'ਤੇ ਐਵੇਂ ਨੀਲ ਪਈ ਜਾਂਦੇ ਆ, ਸਾਰੇ ਥਾਂ ਥਾਂ 'ਤੇ ਜ਼ਖਮ ਹੋਏ ਪਏ ਆ। ਮੈਨੂੰ ਪਤਾ ਨਹੀਂ ਕਿ ਮਤਲਬ ਅਸੀਂ ਥੋੜ੍ਹਾ ਜਿਹਾ ਠੀਕ ਹੋ ਕੇ ਫਿਰ ਆਪਾਂ ਡਿਪਰੈਸ਼ਨ 'ਤੇ ਗੱਲ ਕਰਾਂਗੇ। ਮਤਲਬ ਕਈ ਜਾਣੇ ਕਮੈਂਟ ਕਰੀ ਜਾਂਦੇ ਆ ਕਿ ਇਹਨੂੰ ਕੁਛ ਨਹੀਂ ਹੋਇਆ, ਇਹ ਪਖੰਡ ਕਰ ਰਹੀ ਆ। ਇਹੋ ਜਿਹਾ ਪਖੰਡ ਜਿਹੜਾ ਮੈਂ ਕਰ ਰਹੀ ਹਾਂ ਨਾ, ਰੱਬ ਕਿਸੇ ਤੋਂ ਵੀ ਨਾ ਕਰਾਵੇ। ਮੇਰਾ ਮਨ ਫੇਰ ਭਰ ਜਾਂਦਾ ਆ, ਕਿਉਂਕਿ ਮੈਨੂੰ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਵੀ ਸਾਰਿਆਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਵੈਸੇ ਤਾਂ ਕੀ ਕਹਿੰਦੇ ਆ, ਮਤਲਬ ਮੈਂ ਕੇਕ ਕੱਟਣੇ ਵਾਲੇ ਹੱਕ ਦੇ ਵਿੱਚ ਮੈਂ ਵੀ ਨਹੀਂ ਹੈਗੀ, ਪਰ ਉਹਦਾ ਰੀਜ਼ਨ ਜਸਲੀਨ ਸੀਗੀ। ਜਸਲੀਨ ਨਾ ਰਾਜਦੀਪ ਦਾ ਬਰਥਡੇ ਜਦ ਲੰਘ ਕੇ ਗਿਆ ਸੀਗਾ, ਉਦੋਂ ਮੇਰੀ ਸਿਹਤ ਕਾਫੀ ਢਿੱਲੀ ਸੀਗੀ ਅਤੇ ਜਸਲੀਨ ਨੇ ਨਾ ਮੈਨੂੰ ਬਰਥਡੇ ਵਿਸ਼ ਕਰਦੀ ਨੂੰ ਸੁਣ ਲਿਆ ਅਤੇ ਉਦੋਂ ਦੀ ਕਹਿੰਦੀ ਰਹਿੰਦੀ, ਬੂਜੀ ਆਪਣੇ ਭਾਈ ਦਾ ਬਰਥਡੇ ਤਾਂ ਸੈਲੀਬ੍ਰੇਟ ਕਰ ਲਾ, ਆਪਣੇ ਭਾਈ ਦਾ ਬਰਥਡੇ ਤਾਂ ਸੈਲੀਬ੍ਰੇਟ ਕਰ ਲਾ, ਕਦੇ ਮੌਕਾ ਹੀ ਨਹੀਂ ਮਿਲਣਾ। ਮੈਂ ਕਿਹਾ ਚੱਲ ਅੱਜ ਸਬੱਬ ਜਿਹਾ ਬਣਿਆ ਵੀ ਕੋਈ ਖਾਂਦਾ ਤਾਂ ਹੈ ਨਹੀਂ ਗਾ, ਨਾਲੇ ਚੱਲ ਇੱਥੇ ਕਿਸੇ ਨਾ ਕਿਸੇ ਨੇ ਖਾ ਲੈਣਾ ਆ, ਨਾਲੇ ਆਪਾਂ ਮੰਗਾ ਲੈਂਦੇ। ਵੈਸੇ ਅਸੀਂ ਹਰ ਇੱਕ ਖੁਸ਼ੀ ਦੇ ਲਈ ਅਸੀਂ ਗੁਰੂ ਘਰ ਜਾਂਦੇ ਹਾਂ। ਦਸ ਹਜ਼ਾਰ ਪੂਰੇ ਹੋਣ 'ਤੇ ਸਾਡੇ ਚੈਨਲ ਦੀ ਮੋਨੇਟਾਈਜੇਸ਼ਨ, ਦਸ ਹਜ਼ਾਰ ਪੂਰੇ ਹੋਣ 'ਤੇ ਚੈਨਲ 'ਤੇ ਅਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਕੇ, ਮੈਂ, ਭਾਬੀ, ਵੀਰਾ, ਜਸਲੀਨ, ਅਸੀਂ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਏ। ਸਾਰਾ ਕੁਛ ਜ਼ਿੰਦਗੀ ਦੇ ਵਿੱਚ ਚੱਲਦਾ ਤਾਂ ਹੀ ਆ ਜੇ ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆਂਗੇ। ਤਾਂ ਮੈਨੂੰ ਇਹ ਲੱਗਦਾ ਕਿ ਮਤਲਬ ਮੈਨੂੰ ਕਈ ਜਾਣੇ ਕਹਿੰਦੇ ਆ ਕਿ ਤੂੰ ਮੈਨੂੰ ਕਈ ਜਾਣੇ ਕਹਿੰਦੇ ਆ ਵੀ ਤੂੰ ਆਪਣੀ ਸਿਹਤ ਦੇ ਲਈ ਅਰਦਾਸ ਕਰਿਆ ਕਰ ਕਿ ਤੂੰ ਠੀਕ ਹੋ ਜਾਵੇਂ। ਮੈਂ ਕਿਹਾ ਮੈਂ ਆਪਣੀ ਸਿਹਤ ਲਈ ਅਰਦਾਸ ਨਹੀਂ ਕਰਦੀ, ਮਹਾਰਾਜ ਦਾ। ਇੱਕ ਤਾਂ ਦੀ ਆਪਣੇ ਚੈਨਲ Sadi Mehak 'ਤੇ ਦਸ ਹਜ਼ਾਰ ਦਸ ਹਜ਼ਾਰ ਸਬਸਕ੍ਰਾਈਬਰ ਬਹੁਤ ਜਲਦੀ ਪੂਰੇ ਹੋ ਗਏ ਅਤੇ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਤਾਂ ਅਸੀਂ ਸੋਚਿਆ ਕਿ ਅਸੀਂ ਸੈਲੀਬ੍ਰੇਸ਼ਨ ਕਰ ਲੈਂਦੇ ਹਾਂ। ਸੈਲੀਬ੍ਰੇਸ਼ਨ ਵੀ ਵੈਸੇ ਕੀ ਕਰਨੀ ਸੀਗੀ, ਜਿਹੜੀਆਂ Hospital ਦੇ ਵਿੱਚ ਕੁੜੀਆਂ ਨਰਸ ਨੇ ਨਾ, ਉਹ ਵੀਡੀਓ ਦੇਖਦੀਆਂ ਨੇ, ਪਹਿਲਾਂ ਵਾਲੇ ਚੈਨਲ ਦੇ ਵੀ ਵਲੋਗ ਦੇਖਦੀਆਂ ਸੀ, ਇਹਦੇ ਵੀ ਦੇਖਦੀਆਂ ਸੀ। ਕਹਿੰਦੇ ਤੁਸੀਂ ਕੁਕਿੰਗ ਕਰਦੇ, ਇੰਨਾ ਕੁਛ ਬਣਾਉਂਦੇ, ਕਹਿੰਦੇ ਸਾਨੂੰ ਪੀਜ਼ਾ ਬਣਾ ਕੇ ਖਵਾਓ। ਮੈਂ ਕਿਹਾ ਵੀ ਪੀਜ਼ਾ ਬਣਾ ਕੇ ਖਵਾਉਣੇ ਦੇ ਲਈ ਨਾ ਉਰੇ ਓਵਨ ਚਾਹੀਦਾ ਆ, ਨਾ ਤਾਂ ਓਵਨ ਹੈਗਾ ਆ, ਦੂਜਾ ਮੈਂ ਕਿਹਾ ਨਾ ਮੇਰੀ ਸਿਹਤ ਠੀਕ ਆ ਵੀ, ਨਹੀਂ ਤਾਂ ਓਵਨ ਦਾ ਚੱਲ ਅਸੀਂ ਪ੍ਰਬੰਧ ਕਰ ਲੈਂਦੇ।
ਵੀ ਅਸੀਂ ਤੁਹਾਨੂੰ ਪੀਜ਼ਾ ਬਣਾ ਮੰਗਵਾ ਕੇ ਖਵਾ ਦਿੰਦੇ ਹਾਂ, ਨਾਲੇ ਸਾਡਾ ਚੈਨਲ ਦਸ ਹਜ਼ਾਰ ਪੂਰੇ ਹੋਏ ਹੈਗੇ, ਨਾਲੇ ਅਸੀਂ ਉਹਦਾ ਸੈਲੀਬ੍ਰੇਸ਼ਨ ਹੋ ਜੂਗੀ, ਨਾਲੇ ਤੁਹਾਡੇ ਮਨ ਦੀ ਤਮੰਨਾ ਹੋ ਜੂਗੀ। ਅਤੇ ਇੱਧਰ ਮੈਂ ਨਹੀਂ ਵੈਸੇ ਖਾਣਾ ਹੈਗਾ, ਮੇਰਾ ਤਾਂ ਕੁਛ ਖਾਣੇ ਦਾ ਮਨ ਹੀ ਨਹੀਂ ਕਰ ਰਿਹਾ, ਮੈਂ ਕੱਲ੍ਹ ਤੋਂ ਹੀ ਕੁਛ ਨਹੀਂ ਖਾ ਰਹੀ। ਇੱਧਰ ਆ ਮੇਰੇ ਨਿਆਣੇ ਅਤੇ ਭਾਬੀ, ਦਿਖਾਇਓ ਹੁਣ ਤਾਂ ਦਿਖਾਓ ਜਦ ਗੱਲ ਹੋ ਗਈ।
ਅਸੀਂ ਖਾ ਚੁੱਕੇ ਹਾਂ, ਅਸੀਂ ਖਾ ਚੁੱਕੇ ਹਾਂ। ਦਸ ਹਜ਼ਾਰ ਸਾਡੇ ਸਬਸਕ੍ਰਾਈਬਰ ਪੂਰੇ ਹੋ ਚੁੱਕੇ ਨੇ। ਇਸ ਖੁਸ਼ੀ ਵਿੱਚ ਅਸੀਂ ਆਪਣਾ ਪੀਜ਼ਾ ਖਾ ਲਿਆ। ਹੁਣ ਜਿਹੜੀਆਂ ਨਰਸਾਂ ਆ ਰਹੀਆਂ ਨੇ, ਉਹਨਾਂ ਨੂੰ ਅਸੀਂ ਮੰਗਵਾਇਆ ਹੋਇਆ ਸਮਾਨ, ਤੇ ਉਹ ਕਹਿ ਰਹੇ ਸੀਗੇ ਕਿ ਦੀਦੀ ਵੀ ਸਾਨੂੰ ਪਾਰਟੀ ਕਰੋ ਤੁਸੀਂ, ਤੇ ਚਲੋ ਅਸੀਂ ਕਿਹਾ ਵੀ ਕਰ ਦਿੰਦੇ ਹਾਂ। ਅਸੀਂ ਹੁਣ ਲੈ ਕੇ ਆਏ ਹਾਂ ਪੀਜ਼ਾ ਤੇ ਉਹਨਾਂ ਨੂੰ ਖਵਾਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ।
ਅਤੇ ਆਪਣੇ ਚੈਨਲ ਸਾ ਹਿੱਲੀ ਕਾਹਦੇ ਜਾ ਰਹੀ, ਇੱਕ ਥਾਂ 'ਤੇ ਖੜ੍ਹ ਕੇ ਲਾ।
ਵੈਸੇ ਮੈਂ ਇਸ ਚੀਜ਼ ਦੇ ਬਹੁਤਾ ਹੱਕ ਵਿੱਚ ਨਹੀਂ ਸੀਗੀ, ਕਿਉਂਕਿ ਇਸ ਕੇ ਵੀ ਚਲੋ ਹਜੇ ਉਹ ਸਾਡੀ ਮਹਿਕ ਠੀਕ ਨਹੀਂ ਹੈਗੀ, ਤੇ ਇਸ ਕੇ ਜਦੋਂ ਠੀਕ ਹੋ ਜਾਏਗੀ ਤੇ ਆਪਾਂ ਇਹਨਾਂ ਨੂੰ ਪਾਰਟੀ ਦੇ ਜਾਂਗੇ। ਫਿਰ ਇਹ ਕਹਿ ਰਹੀ ਸੀਗੀ ਵੀ ਸ਼ਾਇਦ ਵੀ ਡਾਕਟਰ ਦਾ ਪਤਾ ਨਹੀਂ ਹੈਗਾ, ਉਹ ਚੈੱਕ ਕਰਨਗੇ ਆ ਕੇ, ਵੀ ਜੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਅੱਜ ਤੁਹਾਡੇ 'ਚ ਫਰਕ ਹੈਗਾ, ਤੁਹਾਨੂੰ ਛੁੱਟੀ ਕਰ ਦਿੱਤੀ ਜਾਊਗੀ। ਤੇ ਉਸ ਕਰਕੇ ਮੈਂ ਕਿਹਾ ਚਲੋ ਅੱਜ ਕੁੜੀਆਂ ਕਹਿ ਕੇ ਗਈਆਂ ਏ ਤੇ ਉਹਨਾਂ ਨੂੰ ਅੱਜ ਖਵਾਏ ਦਿੰਦੇ ਆ। ਨਹੀਂ ਤਾਂ ਇਹ ਸਾਡੀ ਸ਼ੈਫ ਬਹੁਤ ਤਗੜੀ, ਤੁਹਾਨੂੰ ਸਭ ਨੂੰ ਪਤਾ ਹੀ ਆ, ਕੁਕਿੰਗ ਚੈਨਲ ਦੇ ਵਿੱਚ ਇਹ ਵਧੀਆ ਚੀਜ਼ਾਂ ਬਣਾਉਂਦੀ ਆ। ਜਦੋਂ ਠੀਕ ਹੁੰਦੀ ਆ, ਕਈ ਘਰੇ ਆਉਂਦੀ ਆ, ਉਦੋਂ ਸਾਨੂੰ ਵੀ ਕਾਫੀ ਕੁਛ ਇਹਨੇ ਬਣਾ ਕੇ ਖਿਲਾਇਆ ਏ। ਤੇ ਅੱਜ ਵੀ ਸਗੋਂ ਇਹਨੇ ਮਟਰ ਪਨੀਰ ਬਣਾਉਣਾ ਸੀਗਾ, ਉਹ ਤੋਂ ਜਦੋਂ ਜਦੋਂ ਇੱਕੋ ਲਖਤ ਸਿਹਤ ਵਿਗੜ ਜਾਂਦੀ ਹੈ, ਫਿਰ ਸਾਨੂੰ ਐਮਰਜੈਂਸੀ ਚੱਕ ਕੇ ਲੈ ਕੇ ਆਉਣਾ ਪੈਂਦਾ ਇਹਨਾਂ ਨੂੰ। ਤੇ ਹੁਣ ਅਸੀਂ ਇਹਨਾਂ ਨੂੰ ਦਿੰਦੇ ਹਾਂ ਕੇਕ, ਕੇਕ ਕੱਟ ਕਰਦੇ ਹਾਂ, ਨਾਲੇ ਇਹਦੀ ਖੁਸ਼ੀ ਹੈ ਆਪਣੀ, ਅਸੀਂ ਇਹਦੀ ਖੁਸ਼ੀ ਕਰਕੇ ਕਰ ਰਹੇ ਹਾਂ। ਅਸੀਂ ਡਾਕਟਰ ਨਾਲ ਵੀ ਸਲਾਹ ਕਰੀ, ਉਹ ਕਹਿੰਦੇ ਅਗਰ ਜਿਵੇਂ ਪੇਸ਼ੈਂਟ ਨੂੰ ਲੱਗ ਰਿਹਾ ਕਿ ਮੈਂ ਇਸ ਤਰ੍ਹਾਂ ਖੁਸ਼ ਹਾਂ, ਕਿਉਂਕਿ ਡਿਪਰੈਸ਼ਨ ਵਾਲੇ ਪੇਸ਼ੈਂਟ ਨੂੰ ਤਾਂ ਉਸੇ ਉਹਦੇ ਅਕੋਰਡਿੰਗ ਹੀ ਸਾਨੂੰ ਚੱਲਣਾ ਪੈਂਦਾ ਏ। ਤੇ ਆਪਾਂ ਹੁਣ ਅੱਜ ਕੇਕ ਲੈ ਕੇ ਆਏ ਹਾਂ ਤੇ ਨਾਲੇ ਪੀਜ਼ਾ ਆਪਾਂ ਨਰਸਾਂ ਨੂੰ ਖਵਾਉਂਦੇ ਹਾਂ।
ਅਸੀਂ ਤਾਂ ਕੀ ਕਹਿੰਦੇ ਆ, ਮਤਲਬ ਮੈਂ ਕੇਕ ਕੱਟਣੇ ਵਾਲੇ ਹੱਕ ਦੇ ਵਿੱਚ ਮੈਂ ਵੀ ਨਹੀਂ ਹੈਗੀ, ਪਰ ਉਹਦਾ ਰੀਜ਼ਨ ਜਸਲੀਨ ਸੀਗੀ। ਜਸਲੀਨ ਨਾ ਰਾਜਦੀਪ ਦਾ ਬਰਥਡੇ ਜਦ ਲੰਘ ਕੇ ਗਿਆ ਸੀਗਾ, ਉਦੋਂ ਮੇਰੀ ਸਿਹਤ ਕਾਫੀ ਢਿੱਲੀ ਸੀਗੀ ਅਤੇ ਜਸਲੀਨ ਨੇ ਨਾ ਮੈਨੂੰ ਬਰਥਡੇ ਵਿਸ਼ ਕਰਦੀ ਨੂੰ ਸੁਣ ਲਿਆ ਅਤੇ ਉਦੋਂ ਦੀ ਕਹਿੰਦੀ ਰਹਿੰਦੀ, ਬੂਜੀ ਆਪਣੇ ਭਾਈ ਦਾ ਬਰਥਡੇ ਤਾਂ ਸੈਲੀਬ੍ਰੇਟ ਕਰ ਲਾ, ਆਪਣੇ ਭਾਈ ਦਾ ਬਰਥਡੇ ਤਾਂ ਸੈਲੀਬ੍ਰੇਟ ਕਰ ਲਾ, ਕਦੇ ਮੌਕਾ ਹੀ ਨਹੀਂ ਮਿਲਣਾ। ਮੈਂ ਕਿਹਾ ਚੱਲ ਅੱਜ ਸਬੱਬ ਜਿਹਾ ਬਣਿਆ ਵੀ ਕੋਈ ਖਾਂਦਾ ਤਾਂ ਹੈ ਨਹੀਂ ਗਾ, ਨਾਲੇ ਚੱਲ ਇੱਥੇ ਕਿਸੇ ਨਾ ਕਿਸੇ ਨੇ ਖਾ ਲੈਣਾ ਆ, ਨਾਲੇ ਆਪਾਂ ਮੰਗਾ ਲੈਂਦੇ। ਵੈਸੇ ਅਸੀਂ ਹਰ ਇੱਕ ਖੁਸ਼ੀ ਦੇ ਲਈ ਅਸੀਂ ਗੁਰੂ ਘਰ ਜਾਂਦੇ ਹਾਂ। ਦਸ ਹਜ਼ਾਰ ਪੂਰੇ ਹੋਣ 'ਤੇ ਚੈਨਲ 'ਤੇ ਅਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਕੇ, ਮੈਂ, ਭਾਬੀ, ਵੀਰਾ, ਜਸਲੀਨ, ਅਸੀਂ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਏ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਵੀ ਐਗਜ਼ਾਮਪਲ ਲੈਂਦੇ ਹਾਂ ਕਿ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਵੀ ਐਂਡ ਦੇ ਸਮੇਂ ਚੇਚਕ ਦੀ ਬਿਮਾਰੀ ਨੇ ਘੇਰ ਲਿਆ ਸੀ, ਜਦੋਂ ਉਸ ਬਾਕੀਆਂ ਦੀ ਸੇਵਾ ਕਰਦੇ ਸੀਗੇ ਅਤੇ ਉਹ ਚੇਚਕ ਦੀ ਬਿਮਾਰੀ ਦਾ ਮੁਕਾਬਲਾ ਕਰਦੇ ਹੋਏ ਮਤਲਬ ਵੀ ਉਹਨਾਂ ਨੇ ਆਪਣਾ ਕਰਮ ਰੋਗ ਕਹਿ ਲਓ ਜਾਂ ਕਿੱਦਾਂ ਵੀ ਕਹਿ ਲਓ, ਮਹਾਰਾਜ ਸਮਰੱਥ ਸੀਗੇ, ਜਦ ਕਿਸੇ ਦੀ ਬਿਮਾਰੀ ਕੱਟ ਸਕਦੇ ਆਪਣੀ ਵੀ ਕੱਟ ਸਕਦੇ ਸੀ। ਉਹਨਾਂ ਨੇ ਕੱਟਣ ਦੀ ਥਾਂ 'ਤੇ ਉਹ ਬਿਮਾਰੀ ਦੇ ਨਾਲ ਹੀ ਜੋਤੀ ਜੋਤ ਸਮਾ ਕੇ ਇਹ ਸਰੀਰ ਛੱਡ ਕੇ ਇਸ ਦੁਨੀਆ ਤੋਂ ਗਏ ਸੀਗੇ। ਅਤੇ ਇਸ ਕਰਕੇ ਮੈਨੂੰ ਮੈਂ ਆਪਣੀ ਸਿਹਤ ਦੇ ਲਈ ਅਰਦਾਸ ਕਰਨਾ ਕੋਈ ਬਹੁਤਾ ਚੰਗਾ ਮੈਂ ਨਹੀਂ ਸਮਝਦੀ। ਮੈਂ ਇਹ ਨਹੀਂ ਕਹਿੰਦੀ ਕਿ ਮੈਂ ਆਪਣਾ ਮੁਕਾਬਲਾ ਮਹਾਂਪੁਰਖਾਂ ਨਾਲ ਜਾਂ ਗੁਰੂ ਸਾਹਿਬ ਨਾਲ ਕਰ ਰਹੀ ਹੈਗੀ, ਪਰ ਮਤਲਬ ਹਰ ਇੱਕ ਬੰਦੇ ਦੀ ਨਾ ਕਿਸੇ ਚੀਜ਼ਾਂ ਨੂੰ ਲੈ ਕੇ ਭਾਵਨਾ ਹੁੰਦੀ ਆ। ਮੇਰੀ ਇਸ ਚੀਜ਼ ਨੂੰ ਲੈ ਕੇ ਭਾਵਨਾ ਆ ਕਿ ਸ਼ਾਇਦ ਕੁਛ ਦੁੱਖ ਜ਼ਿੰਦਗੀ ਦੇ ਆ ਜਿਹੜੇ ਇਸ ਜਨਮ ਦੇ ਵਿੱਚ ਕੱਟੇ ਜਾਣ ਤਾਂ ਹੀ ਚੰਗਾ ਆ, ਕਿਉਂਕਿ ਨਹੀਂ ਉਹ ਭੁਗਤਣੇ ਤਾਂ ਕਦੇ ਨਾ ਕਦੇ ਪੈਣੇ ਆ, ਨਹੀਂ ਉਹ ਅਗਲੇ ਜਨਮ ਦੇ ਵਿੱਚ ਅਗਲੀਆਂ ਜੂਨੀਆਂ ਦੇ ਵਿੱਚ ਭੁਗਤਣੇ ਪੈਣੇ ਆਗੇ। ਅਤੇ ਮੈਂ ਮੈਂ ਮਤਲਬ ਮੈਂ ਅੱਜ ਵੀ ਤੁਹਾਨੂੰ ਸਾਰਿਆਂ ਨੂੰ ਕਹਿਣੀ ਆ, ਇੰਨੇ ਸਬਸਕ੍ਰਾਈਬਰ ਪੂਰੇ ਹੋਏ ਨੇ, ਤੁਸੀਂ ਮੇਰੀਆਂ ਵੀਡੀਓ ਦੇਖਦੇ ਹੋਗੇ, ਕਾਫੀ ਵਧੀਆ ਵਿਊ ਆਉਂਦੇ ਆ, ਤੁਹਾਡਾ ਸਾਰਿਆਂ ਦਾ thank you ਆ। ਕੇਕ ਕੱਟਣ ਤੋਂ ਪਹਿਲਾਂ, ਖੁਸ਼ੀਆਂ ਮਨਾਉਣ ਤੋਂ ਪਹਿਲਾਂ ਇੱਕ ਗੱਲ ਕਹਿਣੀ ਚਾਹੂੰਗੀ ਕਿ ਮਹਾਰਾਜ ਦਾ ਭਜਨ, ਬੰਦਗੀ, ਗੁਰੂ ਸਾਹਿਬ ਦਾ ਨਿਤਨੇਮ ਕਦੇ ਨਾ ਛੱਡਿਓ ਜ਼ਿੰਦਗੀ ਦੇ ਵਿੱਚ। ਤੁਹਾਡੇ ਨਾਲ ਜੋ ਮਰਜ਼ੀ ਹੋਈ ਜਾਵੇ, ਸਾਰਾ ਕੁਛ ਹੈਂਡਲ ਹੋ ਜਾਂਦਾ ਆ, ਤੁਹਾਡੇ ਦੁੱਖ ਤਕਲੀਫਾਂ ਸਭ ਕੁਛ ਕੱਟੇ ਜਾਂਦੇ ਆ। ਕੱਟੇ ਵੀ ਕੀ ਮਤਲਬ ਤੁਹਾਨੂੰ ਸਹਿਣ ਦੀ ਹਿੰਮਤ ਮਿਲ ਜਾਂਦੀ ਹੈ ਕਿ ਫਿਰ ਤੁਸੀਂ ਕਹਿਣਾ ਤੂੰ ਕਿਉਂ ਨਹੀਂ ਠੀਕ ਹੋਈ। ਗੱਲ ਇਹ ਹੈ ਕਿ ਠੀਕ ਹੋਣਾ ਹੀ ਸਭ ਕੁਛ ਨਹੀਂ ਹੁੰਦਾ, ਪਰ ਬੰਦਗੀ ਨਿਤਨੇਮ ਨਾ ਘੱਟੋ ਘੱਟ ਕੋਈ ਵੀ ਸਿੰਘ ਛੱਡੇ। ਅਤੇ ਚਲੋ ਜੀ, ਹੁਣ ਆਪਾਂ ਨਰਸਾਂ ਨੂੰ ਬੁਲਾਉਣੇ ਹੈਗੇ। ਬਹੁਤ ਧਾਰਮਿਕ ਵਿਚਾਰ ਆਪਣੇ ਹੋ ਗਏ, ਅਮਲ ਕਰਿਆ ਜੇ ਸਾਡੀ ਗੱਲ ਨਾਲ ਕਿਸੇ ਇੱਕ ਦਾ ਵੀ ਜੀਵਨ ਬਦਲ ਗਿਆ ਤਾਂ ਸਾਡੀ ਵੀਡੀਓ ਪਾਉਣ ਦਾ ਇਹ ਮਨੋਰਥ ਪੂਰਾ ਹੋ ਜਾਊਗਾ।
ਡਾਕਟਰ ਕਹਿ ਕੇ ਗਏ ਹੈ ਕਿ ਇਹਦੇ ਨਾ ਪਿੱਛੇ ਗੁੱਤ ਕਰ ਦਿਓ, ਕਿਉਂਕਿ ਜਦੋਂ ਇਹਦੀ ਥੈਰੇਪੀ ਕਰੀ ਸੀ ਨਾ ਤੇ ਇਹਦੇ ਵਾਲ ਸਾਰੇ ਵਿੱਚੇ ਆ ਗਏ ਸੀਗੇ, ਤੇ ਹੁਣ ਉਹ ਕਹਿੰਦੇ ਪਿੱਛੇ ਨੂੰ ਵਾਲ ਬੰਨੋ ਇਹਦੇ, ਤੇ ਮੈਂ ਕਿਹਾ ਚੱਲ ਮੈਂ ਗੁੱਤ ਕਰ ਦਿੰਦੀ ਹਾਂ ਤੇਰੀ।
ਮੈਨੂੰ ਇੰਨਾ ਅਜੀਬ ਲੱਗ ਰਿਹਾ ਕਿੰਨੇ ਟਾਈਮ ਬਾਅਦ ਗੁੱਤ ਕਰਨ ਲੱਗਿਆ ਨਾ, ਪਰ ਡਾਕਟਰ ਕਹਿੰਦਾ ਥੋੜ੍ਹਾ ਟਾਈਮ ਉਹ ਕਰੋ। ਮੈਂ ਪਿੱਛੇ ਜੂੜਾ ਰੱਖ ਕੇ ਕੇਸ ਕੀ ਬੰਨ੍ਹ ਲੈਂਦੀ ਆ, ਕੇਸ ਕੀ ਆ ਹੁਣ ਛੋਟੇ ਵਾਲੀ, ਉੱਪਰ ਬੁੰਗਾ ਬਣਾ ਕੇ ਜਦੋਂ ਕਿਤੇ ਆਉਣਾ ਜਾਣਾ ਹੁੰਦਾ ਆ ਜਾਂ ਕਦੇ ਕਦੇ ਬੰਨ੍ਹਦੀ, ਉਹ ਉਹਦੇ ਨਾਲ ਮੈਨੂੰ ਬਹੁਤ ਪ੍ਰੋਬਲਮ ਆ ਰਹੀ ਆ। ਡਾਕਟਰ ਕਹਿੰਦਾ ਬ੍ਰੇਨ ਦੀਆਂ ਜਦ ਸਾਰੀਆਂ ਨਸਾਂ ਕਮਜ਼ੋਰ ਹੋਈਆਂ ਨੇ ਤਾਂ ਅਸਰ ਪੈਣਾ ਆ ਸਿਰ 'ਤੇ ਹੋਰ, ਕਿਉਂਕਿ ਵਾਲ ਖਿੱਚ ਹੁੰਦੇ, ਦਸਤਾਰ ਮੈਂ ਟਾਈਟ ਬੰਨ੍ਹਦੀ ਬਹੁਤ ਆ। ਗੁੱਤ ਵਾਲਾ ਤਾਂ ਅੱਜ ਨਵੀਂ ਉਹ ਕਰਿਆ, ਉਹ ਕਹਿ ਗਏ ਕਿਉਂਕਿ ਉਹ ਵਾਲ ਹੀ ਫਸ ਗਏ ਉਹਨਾਂ ਦੇ ਸਾਰੇ ਉਹਦੇ 'ਚ। ਰਬੜ ਵੀ ਇਹਦੇ 'ਚ ਲੱਭਣੀ ਪਈ ਭਾਬੀ ਕੋਲੇ, ਨਿਆਣਿਆਂ ਕਰਕੇ ਰਬੜ ਸੀਗੀ।
ਇੱਕੋ ਹੀ ਰਬੜ ਸੀਗੀ ਉਹ ਵੀ, ਕਿਸਮਤ ਚੰਗੀ ਦੀ ਤੇਰੀ, ਤੈਨੂੰ ਇੱਕ ਰਬੜ ਮਿਲ ਗਈ ਭੈਣ।
ਆ ਕੇਸ ਕੀ ਵਾਹਿਗੁਰੂ ਸੱਚੇ ਪਾਤਸ਼ਾਹ।
ਲਿਆਓ ਜੀ, ਕੰਘਾ ਲਗਾ ਲੈ ਪਿੱਛੇ।
ਪਿੱਛੇ ਨਾ ਜਦ ਪੈਣਾ ਫਿਰ ਉਹ ਟਾਈਟ ਪਿੱਛੇ ਤੇ ਉਹ ਨਾ ਹੋ ਜਾਵੇ, ਗੱਠ ਜੀ ਨਾ ਬਣ ਜਾਵੇ, ਫਿਰ ਪੈ ਨਹੀਂ ਨਾ ਹੋਣਾ।
ਨਹੀਂ ਨਹੀਂ ਬਣ ਦਿੰਦੀ, ਜ਼ਿਆਦਾ ਗੱਠਾ ਨਾ ਬਣਾਇਓ ਨਾ।
ਹਾਂ, ਫਿਰ ਪੈ ਨਹੀਂ ਹੋਣਾ ਹੈਗਾ।
ਇੱਧਰ ਨੂੰ ਦੋ। ਵੀਰੇ ਠੀਕ ਹੋ ਰਿਹਾ ਅੱਗੇ ਤੋਂ?
हम्म।
ਭਾਬੀ ਦੋਨੇ ਇੱਕੋ ਸਾਈਡ ਤਾਂ ਨਹੀਂ ਆ ਜਾਣਗੀਆਂ?
ਨਹੀਂ ਨਹੀਂ, ਲਿਆ ਬਸ ਪਿੱਛੇ ਮੈਂ ਉਹ ਕਰ ਦੇਣੀ, ਕੱਟ ਕਰ ਦੇਣੀ।
ਹਲਕੀ ਜਿਹੀ ਹੈਗਾ, ਟਾਈਟ ਨਾ ਕਰ ਦਿਓ, ਗੱਠਾ ਨਾ ਟਾਈਟ ਕਰਿਓ,
ਹਲਕੀ ਜਿਹੀ ਮੈਂ ਦੇ ਦਿੰਦੀ ਹਾਂ।
ਫਿਰ ਨਹੀਂ ਤਾਂ ਖੁੱਲ ਜਾਣਾ, ਉਹਦਾ ਵੀ ਪੰਗਾ ਆ।
क्या हाल है मैम, ठीक हो?
ਠੀਕ ਆ ਜੀ, ਸਵੇਰੇ ਸਵੇਰੇ ਠੀਕ ਨਹੀਂ ਸੀ, ਹੁਣ ਠੀਕ ਲੱਗ ਰਿਹਾ।
कोई प्रॉब्लम है जी?
ਮੈਂ ਕਿਹਾ ਸਵੇ ਮਾਰਨਿੰਗ 'ਚ ਠੀਕ ਨਹੀਂ ਸੀ, ਹੁਣ ਲੱਗਦਾ ਵੀ ਠੀਕ ਲੱਗ ਰਿਹਾ।
तो क्यों स्ट्रेस लेते हो ना?
ਸਟ੍ਰੈਸ ਨੇ ਜ਼ਿੰਦਗੀ ਲੈ ਲਈ ਹੈ, ਤੁਸੀਂ ਸਟ੍ਰੈਸ ਦੀ ਗੱਲ ਕਰ ਰਹੇ।
नहीं, स्ट्रेस छोड़ दो ना मैम।
ਇਹ ਤੁਸੀਂ ਬਚਾ ਲਿਆ ਜਿੰਨਾ ਕੁ ਬਚਾ ਲਿਆ।
मैम ਰੱਬ ਨੇ ਕਰਨਾ ਹੈ, ਮੈਂ ਕੁਝ ਨਹੀਂ ਕੀਤਾ। ਸਟ੍ਰੈਸ ਘੱਟ ਲਿਆ ਕਰੋ ਤੁਸੀਂ।
ਆਹਾ।
ਆਜੋ ਅੱਗੇ ਆਜੋ ਤੁਸੀਂ।
ਨਹੀਂ, ਬਸ ਬਸ।
ਕੰਗ੍ਰੈਚੁਲੇਸ਼ਨ।
ਚਲੋ ਬਈ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਇਹ ਮੈਨੂੰ ਲੱਗਦਾ ਹੈ ਆਈਸਕ੍ਰੀਮ ਕੇਕ ਕਾਹਤੋਂ ਲੱਗ ਰਿਹਾ ਆ। ਚਲੋ ਜੀ,
ਦਸ ਕੇ ਸਬਸਕ੍ਰਾਈਬ।
ਕੈਂਡਲ ਵੀ ਕੱਢੋ।
ਵਾਹਿਗੁਰੂ ਸੱਚੇ ਪਾਤਸ਼ਾਹ ਹੋਰ ਛੇਤੀ ਛੇਤੀ ਹੋਣ।
ਉਹ ਤਾਂ ਬੁਝਾਈ ਨਹੀਂ।
ਚਲੋ।
ਬੁਝਾ ਦੇ। ਰੱਬ ਨੂੰ ਕਹਿ ਸੱਚੀ ਵੀ ਛੇਤੀ ਛੇਤੀ ਸੌ ਹੋਣ, ਫਿਰ ਅਸੀਂ ਇਕੱਠੇ।
ਮੰਮਾ
ਤੂੰ ਹੀ ਭਜਾਉਂਦੀ ਰਹਿੰਦੀ, ਇੱਕ ਪੁੱਠੇ ਕੰਮ ਕਰਦੀ ਰਹਿੰਦੀ।
ਘਿਓ ਲੈ ਜਿਓ ਤੁਸੀਂ ਆਪਣਾ ਪੂਰਾ ਨਾ।
ਡਾਕਟਰ ਨੂੰ ਦੇ ਆਇਓ।
ਉਹ ਸਾਰਾ ਸੈਲੀਬ੍ਰੇਟ ਕਰ ਰਹੇ ਹੋ?
ਕੋਈ ਗੱਲ ਨਹੀਂ।
ਹਾਂ ਹਾਂ
ਇੰਨਾ ਕੁਝ ਕੀ ਕਰਨ ਦੀ ਲੋੜ ਸੀ ਫਿਰ?
ਮੈਨੂੰ ਕਿਸੇ ਨੇ ਦੱਸਿਆ ਸੀ ਕਿ ਪੰਦਰਾਂ ਜਾਣੇ ਆ।
ਕੁਛ ਨਹੀਂ, ਫਿਰ ਇੱਕ ਦੋ ਬਹੁਤ ਸੀਗੇ, ਆਪਾਂ ਨੂੰ ਲੈ ਲੈਣੇ
ਹਾਂ।
ਨਹੀਂ ਨਹੀਂ, ਸਾਰਿਆਂ ਨੇ।
ਸੀ ਸਾਰਿਆਂ ਨੇ ਕੀ ਆ।
ਛੋਟੀ ਨੇ, ਛੋਟੀ ਲਾਈ ਦਾ ਵੀ ਮੀਡੀਅਮ ਚਾਹੀਦਾ।
ਅੱਛਾ, ਕਿਵੇਂ ਲੈ ਕੇ ਜਾਣਗੇ? ਪਤਾ ਕੀ ਕਰਨਾ ਸੀਗਾ, ਆਪਣਾ ਕੱਢ ਕੇ ਬਾਕੀ ਸਭ ਨੂੰ ਦੇ ਦੇਣਾ ਸੀਗਾ।
ਹਾਂ, ਉਹ ਇਹਨਾਂ ਨੇ ਆਪੇ ਡਿਸਟ੍ਰੀਬਿਊਟ ਕਰ ਲੈਣਾ ਸੀ।
ਹਾਂ, ਤੁਸੀਂ ਐਵੇਂ ਕਰੋ, ਆ ਰੱਖ ਲਓ, ਬਹੁਤ ਹੈ, ਬਸ ਆ ਰਹਿਣ ਦਿਓ।
ਬਸ ਰੱਖ ਲਿਆ, ਹੁਣ ਬਹੁਤ ਆ, ਹੁਣ ਲੈ ਜਿਓ।
ਹਾਂ, ਆ ਤੁਸੀਂ ਖਾ ਲਓ, ਆਪ ਕਰ ਲੈਂਦੇ ਆ ਡਿਸਟ੍ਰੀਬਿਊਟ।
ਆ ਲੈ ਜਾਓ ਤੁਸੀਂ ਫਿਰ।
ਤੇ ਮੈਂ ਅਸੀਂ ਬਵੇਜਾ Hospital ਦੇ ਵਿੱਚ ਆ। ਕਿਹੜਾ ਰੋਡ ਹੈ ਇਹ?
Preet colony,
Preet colony, Preet colony, Baweja hospital ਤੇ Ropar.
Ropar.
ਤੇ ਮੇਰੇ ਇੱਥੇ ਇੰਨੇ ਕੁ ਗੇੜੇ ਲੱਗ ਚੁੱਕੇ ਆ ਕਿ ਸਾਰਾ ਸਟਾਫ ਮੈਨੂੰ ਜਾਣਨ ਲੱਗ ਗਿਆ ਆ। ਤੇ ਅਸੀਂ ਤਾਂ ਹੀ ਸੋਚਿਆ ਕਿ ਅੱਜ ਦੀ ਸੈਲੀਬ੍ਰੇਸ਼ਨ ਇਹਨਾਂ ਨਾਲ ਹੀ ਕਰ ਲੈਂਦੇ, ਕਿਉਂਕਿ ਪਹਿਲਾਂ ਜੇ ਮੈਂ ਠੀਕ ਹੁੰਦੀ ਫਿਰ ਮੈਂ ਇਹਨਾਂ ਨੂੰ ਘਰ ਤੋਂ ਕੁਛ ਬਣਾ ਕੇ ਲਿਆ ਕੇ ਦੇ ਦੇਣਾ ਸੀਗਾ, ਪਰ ਮੈਂ ਘਰੇ ਹਲੇ ਠੀਕ ਨਹੀਂ, ਨਾ ਹੀ ਮੇਰੇ ਤੋਂ ਭਾਬੀ ਦੀਆਂ ਕੜਾਹੀਆਂ ਚਮਚੇ ਲੱਭਦੇ ਨੇ, ਫਿਰ ਇਸ ਕਰਕੇ ਮੇਰੇ ਤਾਂ ਕੰਮ ਹੁੰਦਾ ਨਹੀਂ ਹੈਗਾ। ਮੈਂ ਕਿਹਾ ਉਰੇ ਤੇ ਮੰਗਾ ਕੇ ਤੁਹਾਡਾ ਸੈਲੀਬ੍ਰੇਟ ਕਰ ਲੈਂਦੇ।
Thank you ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਕੇਅਰ ਕੀਤੀ ਆ।
ਨਹੀਂ ਨਹੀਂ, ਕੋਈ ਨਹੀਂ, ਸਾਡਾ ਕੰਮ ਹੈ।
ਨਹੀਂ, ਫਿਰ ਵੀ ਮਤਲਬ ਤੁਸੀਂ ਇੰਨੀ ਖੁਸ਼ੀ ਨਾਲ ਕੇਅਰ ਕਰਦੇ ਨਾ, ਅੱਧਾ ਬੰਦਾ ਠੀਕ ਹੋ ਜਾਂਦਾ ਆ ਜਦੋਂ ਸਟਾਫ ਵਧੀਆ ਹੁੰਦਾ ਆ।
ਵੇਟ ਕਰੋ।
ਮੈਂ ਤਾਂ ਵੀਰਾ ਕਹਿੰਦਾ ਹੁੰਦਾ, ਜਦ Hospital ਨੂੰ ਜਾਂਦੇ ਤੇਰੀ ਭਾਬੀ ਟੌਰ ਕੱਢ ਕੇ ਜਾਂਦੀ, ਤੂੰ ਕਹਿੰਦਾ ਐਵੇਂ ਤੁਰ ਪੈਂਦੀ। ਮੈਂ ਕਿਹਾ ਡਾਕਟਰ ਨੇ ਕਿਹੜਾ ਮੈਨੂੰ ਦੇਖਣਾ ਹੁੰਦਾ। ਦੂਜੀ ਗੱਲ, ਕੱਪੜੇ ਮੇਰੇ ਲਈ ਬਹੁਤੇ ਮੈਟਰ ਨਹੀਂ ਕਰਦੇ ਹੈਗੇ। ਜੇ ਕਦੇ ਮਨ ਕਰੇ, ਮੈਂ ਇਹ ਨਹੀਂ ਕਹਿੰਦੀ ਹੈਗੀ ਮੈਂ ਸੂਟ ਪਾਉਣ ਨਹੀਂ ਲੱਗ ਗਈ। ਸੂਟ ਪਾਉਣੇ ਦਾ ਵੀ ਰੀਜ਼ਨ ਇਹ ਸੀਗਾ ਕਿਉਂਕਿ ਮੇਰੀ ਹੈਲਥ ਕੰਡੀਸ਼ਨ ਹੀ ਇੰਨੀ ਜ਼ਿਆਦਾ ਉਹ ਸੀਗੀ ਕਿ ਮੈਂ ਗਰਮੀ ਹੋਣ ਦੇ ਕਰਕੇ ਮੈਂ ਉਹਨਾਂ 'ਚ ਕੰਫਰਟੇਬਲ ਨਹੀਂ ਸੀ ਰਹਿ ਪਾਉਂਦੀ, ਕਿਉਂਕਿ ਦਵਾਈਆਂ ਨਾਲ ਹੋਰ ਵੀ ਜ਼ਿਆਦਾ ਬਹੁਤ ਗਰਮੀ ਆਉਂਦੀ ਆ। ਚਲੋ ਹਰੇਕ ਬੰਦੇ ਦੀ ਪਰਸਨਲ ਹੁੰਦੀ ਆ, ਇਹ ਤਾਂ ਮਹਾਰਾਜ ਦੇ ਹੱਥ ਆ ਜਿਹਦੀ ਜਿੰਨੀ ਮਹਾਰਾਜ ਜਿੰਨੀ ਨਿਭਾ ਸਕਦੇ ਆ ਨਿਭ ਜਾਵੇ ਬਸ ਸਾਡੀ ਚਰਨਾਂ ਦੇ ਨਾਲ ਲੱਗਿਆਂ ਦੀ। ਅਤੇ ਅਸੀਂ ਡਰਿਪ ਹੁਣ ਬੰਦ ਕਰਤੀ ਹੈਗੀ ਕਿਉਂਕਿ ਬਹੁਤ ਜ਼ਿਆਦਾ ਟਾਈਮ ਹੋ ਗਿਆ Hospital ਦੇ ਵਿੱਚ। ਹੁਣ ਮੈਂ ਨਾ ਉਰੇ ਜਿਵੇਂ ਇਰੀਟੇਟ ਹੋਈ ਜਾਂਦੇ ਹੁੰਦੇ ਉੱਦਾਂ ਹੋ ਰਿਹਾ, ਹੁਣ ਮੈਨੂੰ ਬਾਹਰ ਵਾਲਾ ਮਾਹੌਲ ਚਾਹੀਦਾ ਥੋੜ੍ਹੀ ਦੇਰ, ਮੈਂ ਮੈਨੂੰ ਘਬਰਾਹਟ ਹੋਈ ਜਾ ਰਹੀ। ਤਾਂ ਡਰਿਪ ਅਸੀਂ ਬੰਦ ਕਰਤੀ ਆ, ਪਰ ਸੂਈ ਕਢਵਾਈ ਨਹੀਂ ਹੈਗੀ ਕਿਉਂਕਿ ਦੁਬਾਰਾ ਫੇਰ ਆ ਕੇ ਐਡਮਿਟ ਹੋਣਾ ਆ। ਫਿਲਹਾਲ ਦੀ ਘੜੀ ਅਸੀਂ ਥੋੜ੍ਹਾ ਬਹੁਤ ਕੰਮ ਜਿਹਾ ਕਰਾਉਣਾ ਆ ਸ਼ਹਿਰ ਦੇ ਵਿੱਚ, ਜ਼ਰੂਰੀ ਕੰਮ ਨੇ ਪੇਪਰਾਂ ਦੇ, ਉਹ ਅਸੀਂ ਕਰਾਉਂਦੇ ਹਾਂ ਅਤੇ ਅਸੀਂ ਚੱਲਦੇ ਹਾਂ।
ਹਾਂਜੀ, ਭੈਣ ਦੀ ਕੰਡੀਸ਼ਨ ਬਹੁਤ ਖਰਾਬ ਹੋ ਗਈ ਸੀਗੀ ਅਤੇ ਕੱਲ੍ਹ ਵੀ ਜ਼ਿਆਦਾ ਸੀਗੀ ਖਰਾਬ ਅਤੇ ਇਹਨਾਂ ਨੂੰ ਥੈਰੇਪੀ ਦਿੰਦੇ ਆ ਡਾਕਟਰ ਸਾਹਿਬ ਡੇਲੀ। ਉਹਨਾਂ ਨੇ ਕਿਹਾ ਵੀ ਡੇਲੀ ਇਹਨਾਂ ਦੀ ਥੈਰੇਪੀ ਕਰਾਓ ਤਿੰਨ ਚਾਰ ਦਿਨ, ਨੀਂਦ ਨਹੀਂ ਆਉਂਦੀ ਹੈਗੀ ਥੈਰੇਪੀ ਤੋਂ ਬਿਨਾਂ ਅਤੇ ਕਾਫੀ ਜ਼ਿਆਦਾ ਸਿਚੁਏਸ਼ਨ ਵਿਗੜ ਗਈ ਸੀਗੀ। ਹੁਣ ਅਸੀਂ ਦੁਬਾਰਾ ਲੈ ਕੇ ਆਏ ਆ ਇਹਨਾਂ ਨੂੰ ਇੱਥੇ ਅਤੇ ਪੁੱਛ ਲੈਂਦੇ ਆ ਕਿਵੇਂ ਆ ਭੈਣ, ਕੁਛ ਹੈ ਮਾੜਾ ਮੋਟਾ ਫਰਕ?
ਫਰਕ ਤਾਂ ਭਰਾਵਾ ਇੰਨਾ ਕੀ ਆ,
ਥੈਰੇਪੀ ਨਾਲ ਤਾਂ ਥੋੜ੍ਹਾ ਜਿਹਾ ਰਿਲੀਫ ਮਿਲਦਾ ਨਾ ਤੁਹਾਨੂੰ?
ਥੈਰੇਪੀ ਨਾਲ ਰਿਲੀਫ ਮਿਲਦਾ, ਬਸ ਉਹ ਜਿੰਨਾ ਚਿਰ ਅਸਰ ਰਹਿੰਦਾ ਠੀਕ ਆ। ਆਹ ਵਿਚਾਰੀ ਨਿੱਕੀ ਜਿਹੀ ਹੈਗੀ ਆ ਮੇਰੀ ਭਤੀਜੀ ਹੈ, ਮੇਰੀ ਸੇਵਾ 'ਤੇ ਕਦੇ ਤੇਲ ਲਾਉਂਦੀ ਆ, ਕਦੇ ਮੇਰਾ ਸਿਰ ਘੁੱਟਦੀ ਆ। ਮੈਂ ਤਾਂ ਇਹੀ ਸੋਚ ਸੋਚ ਆਈ ਜਾਂਦਾ ਵੀ ਇੰਨਾ ਪਿਆਰ ਮੈਂ ਇਹਨਾਂ ਤੋਂ ਲੈਣਾ ਸੀਗਾ, ਇੰਨਾ ਮੇਰਾ ਪਿਆਰ ਕਰਦੀ ਆ।
ਉਹ ਚਲੋ ਕੋਈ ਕਰਮ ਸੀਗਾ ਲਿਖਿਆ ਹੋਇਆ।
ਪਰ ਦੇਖ ਲਓ ਇਹ ਕਰਮ ਕਿਸੇ ਤਰੀਕੇ, ਮੇਰਾ ਇੰਨਾ ਮਨ ਵੀਰੇ ਭਰਿਆ ਪਿਆ ਨਾ, ਮੇਰਾ ਦਿਲ ਕਰਦਾ ਮੈਂ ਰੱਜ ਕੇ ਰੋਵਾਂ।
ਹਾਂਜੀ ਹਾਂ, ਕੋਈ ਨਾ, ਕੋਈ ਗੱਲ ਨਹੀਂ।
ਇੰਨਾ ਮੇਰਾ ਮਨ ਦੁਖੀ ਆ। ਇਸ ਟਾਈਮ 'ਤੇ ਆਪਣਿਆਂ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਆ ਅਤੇ ਰੱਬ ਨੇ ਤੁਹਾਨੂੰ ਮੇਰੇ ਆਪਣੇ ਬਣਾ ਕੇ ਭੇਜਿਆ।
ਚਲੋ ਜਿੱਦਾਂ ਹੁਣ ਗੁਰਸਿੱਖ ਗੁਰਸਿੱਖ ਆਪਣਾ ਭੈਣ ਭਰਾ ਹੁੰਦੇ ਆ, ਆਪਣੇ ਵੀ ਗੁਰਸਿੱਖ ਫੈਮਿਲੀ, ਤੁਹਾਨੂੰ ਕੋਈ ਦਿੱਕਤ ਨਹੀਂ ਇੱਥੇ, ਕੋਈ ਗੱਲ ਨਹੀਂ ਆ, ਅਸੀਂ ਵੀ ਤੁਹਾਡੇ ਭੈਣ ਭਰਾ ਆ।
ਚਲੋ ਤੁਸੀਂ ਤੇ ਆਪਣੇ ਵੱਲੋਂ ਬਹੁਤ ਉਹ ਕਰਿਆ ਆ, ਤੁਸੀਂ ਤਾਂ ਤਿੰਨੇ ਭਾਈਆਂ ਨੇ, ਬੀਬੀ ਪਾਪੇ ਨੇ ਕਦੇ ਐਂ ਨਹੀਂ ਫੀਲ ਹੋਣ ਦਿੱਤਾ। ਉਹ ਤਾਂ ਐਂ ਕਰਦੇ ਵੀ ਬਸ ਸਾਡੀ ਧੀ ਆ।
ਕੋਈ ਨਾ, ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ, ਤੁਹਾਡੇ ਭਰਾ ਤੁਹਾਡੇ ਨਾਲ ਹੀ ਆ।
ਮੇਰੇ ਵੱਸ ਦੇ ਵਿੱਚ ਨਹੀਂ ਰਹਿੰਦਾ।
ਤੁਸੀਂ ਇੱਧਰ ਆਏ ਆ ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਤੁਹਾਡਾ ਕੋਈ ਕਰਮ ਬੀਜਿਆ ਹੋਇਆ ਸੀਗਾ, ਉਹ ਤੁਹਾਡੇ ਸਾਹਮਣੇ ਆਇਆ। ਇੱਥੋਂ ਹੀ ਖਬਰਾਂ ਤੁਸੀਂ ਠੀਕ ਹੋ ਕੇ ਹੀ ਜਾਣਾ। ਹੁਣ ਠੀਕ ਤੁਸੀਂ ਹੋ ਵੀ ਰਹੇ ਆ ਪਹਿਲਾਂ ਨਾਲੋਂ, ਪਰ ਵਿੱਚ ਨੂੰ ਥੋੜ੍ਹੀ ਜਿਹੀ ਜ਼ਿਆਦਾ ਦਿੱਕਤ ਹੋ ਜਾਂਦੀ, ਤੁਹਾਨੂੰ ਫੋਨ ਫੋਨ ਆ ਜਾਂਦਾ ਤੁਸੀਂ ਕਹਿੰਦੇ।
ਪਰ ਜਿਹੜੇ ਹਿਸਾਬ ਨਾਲ ਹਾਲਾਤ ਆ, ਮੈਨੂੰ Canada ਨਾ ਭੇਜਿਓ, ਮੈਂ ਨਹੀਂ ਜਾ ਸਕਦੀ।
ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਇੱਥੇ ਰਹਿਣਾ ਇੱਥੇ ਰਹੋ, ਕੋਈ ਚੱਕਰ ਨਹੀਂ, ਅਸੀਂ ਇੱਥੇ ਰੱਖ ਲਾਂਗੇ, ਤੁਹਾਡੇ ਆਪਣੇ ਘਰ ਆ, ਕੋਈ ਗੱਲ ਨਹੀਂ ਜੀ। ਅੱਜ ਭੈਣ ਨੂੰ ਫੇਰ ਲੈ ਕੇ ਆਏ ਜੀ Hospital, ਜ਼ਿਆਦਾ ਢਿੱਲੇ ਹੋ ਗਏ ਸੀਗੇ, ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ, ਥੈਰੇਪੀ ਦੇਣੀ ਹੈ ਅਤੇ ਲੈ ਕੇ ਆਏ ਆ ਜੀ ਹੁਣ ਬਵੇਜਾ ਦੇ Hospital 'ਚ।
ਕੁਛ ਨਹੀਂ ਜੀ ਆਇਆ ਪਿਆ।
ਸਟਰੈਸ ਕਾਫੀ ਵਧੀ ਹੋਈ ਆ ਅਤੇ ਸਾਰੀ ਰਾਤ ਨੀਂਦ ਨਹੀਂ ਆਈ, ਸਵੇਰੇ ਜ਼ਿਆਦਾ ਹੋਰ ਜ਼ਿਆਦਾ ਵੱਧ ਗਿਆ ਸੀਗਾ ਕੰਮ।
ਬੀ ਪੀ ਕਿੰਨਾ ਸੀਗਾ?
ਬੀ ਪੀ ਤੁਹਾਡਾ ਸੌ ਸੀਗਾ, ਸੌ ਅੱਸੀ ਦਾ।
ਨੀਚੇ ਵਾਲਾ ਤਾਂ ਠੀਕ ਆ।
ਘੱਟ ਆ, ਨੀਚੇ ਵਾਲਾ ਠੀਕ ਆ ਤੁਹਾਡਾ, ਉੱਪਰ ਵਾਲੀ ਥੋੜ੍ਹਾ ਜਿਹਾ ਘੱਟ।
ਸਰੀਰ ਕੰਬ ਰਿਹਾ, ਮੈਨੂੰ ਫੀਲ ਹੋ ਰਿਹਾ।
ਸਰੀਰ ਕੰਬ ਰਿਹਾ ਤੁਹਾਡਾ ਸਟਰੈਸ ਕਰਕੇ ਆ, ਸਿਰ ਫਟਦਾ ਨਾ ਜਿਹੜਾ ਉਹਦੇ ਕਰਕੇ ਹੋ ਜਾਣਾ ਹੋ ਜਾਣਾ।
ਹਾਏ, ਸਿਰ ਬਹੁਤ ਦਰਦ। ਉੱਦਾਂ ਉੱਦਾਂ ਮੈਂ ਹੁਣ ਥੋੜ੍ਹੀ ਸੁਰਤ ਦੇ ਵਿੱਚ ਆ। ਨਹੀਂ, ਪਹਿਲਾਂ ਮੈਂ ਬਹੁਤ ਰੋ ਰਹੀ ਸੀਗੀ, ਮੈਨੂੰ ਪੇਨ ਬਹੁਤ ਹੋ ਰਿਹਾ ਸੀਗਾ, ਮੈਂਟਲੀ ਵੀ ਮੈਂ ਬਹੁਤ ਜ਼ਿਆਦਾ ਡਿਸਟਰਬ ਹੋਈ ਵੀ। ਮੈਨੂੰ ਜਮਾਂ ਹੀ ਨਹੀਂ ਪਤਾ ਲੱਗ ਰਿਹਾ। ਡਾਕਟਰ ਮੈਨੂੰ ਕਹਿ ਰਿਹਾ ਕਿ ਤੁਸੀਂ ਆਪਣੀ ਜ਼ਿੰਦਗੀ ਤੋਂ ਹਾਰੋ ਨਾ। ਮੈਂ ਕਿਹਾ ਪਰ ਮੈਂ ਜਮਾਂ ਹੀ ਹਾਰ ਚੁੱਕੀ ਹਾਂ, ਮੈਨੂੰ ਨਹੀਂ ਪਤਾ ਲੱਗ ਰਿਹਾ ਮੇਰੇ ਨਾਲ ਕੀ ਹੋ ਰਿਹਾ, ਮੈਂ ਕੀ ਕਰ ਰਹੀ ਹਾਂ। ਅਤੇ ਡਾਕਟਰ ਨੇ ਹੁਣ ਇਹਦੇ ਲਈ ਥੈਰੇਪੀ ਲਈ ਭੇਜਿਆ। ਬੀ ਪੀ ਵੀ ਮੇਰਾ ਲੋ ਸੀ ਕਿਉਂਕਿ ਮੈਂ ਸਵੇਰ ਦਾ ਕੁਛ ਨਹੀਂ ਖਾਧਾ ਹੈਗਾ। ਅੱਖਾਂ ਖੋਲ੍ਹ ਕੇ ਬੋਲਣਾ ਮੇਰੇ ਲਈ ਮੁਸ਼ਕਿਲ ਆ, ਉੱਦਾਂ ਮੈਂ ਬੋਲ ਰਹੀ ਥੋੜ੍ਹਾ ਬਹੁਤ।
ਹਾਂਜੀ, ਆਹ ਸਿਸਟਰ ਦੇ ਦੇਖੋ ਅੱਜ ਹੁਣ ਜਿਹੜੀ ਲੱਗੀ ਆ ਥੈਰੇਪੀ, ਤੁਹਾਨੂੰ ਦੱਸਿਆ ਸੀ, ਇਲੈਕਟ੍ਰੋਥੈਰੇਪੀ ਆ ਇਹ। ਇਹਦੇ ਨਾਲ ਇਹਨਾਂ ਦਾ ਫਿਰ ਮਾਇੰਡ ਸੈੱਟ ਆਉਂਦਾ, ਇਹਦੇ ਨਾਲ ਰਿਲੀਫ ਮਿਲਦਾ ਇਹਦੇ ਕਿਵੇਂ। ਇਹਨਾਂ ਨੂੰ ਨੀਂਦ ਨਹੀਂ ਆਈ ਸਾਰੀ ਰਾਤ, ਸਾਰਾ ਦਿਨ, ਅਤੇ ਹੁਣ ਸ਼ਾਮ ਹੋ ਗਈ ਹੈ। ਹੁਣ ਇਹਨਾਂ ਦਾ ਲਗਾਉਣ ਆਏ ਸੀਗੇ, ਸਿਰ ਫਟਦਾ ਸੀਗਾ ਬਹੁਤ ਜ਼ਿਆਦਾ ਅਤੇ ਲਗਾਈ ਆ, ਅਤੇ ਵਿੱਚ ਡਰਿਪ ਦੇ ਵਿੱਚ ਵੀ ਇੰਜੈਕਸ਼ਨ ਪਾਇਆ ਹੈ ਨੀਂਦ ਵਾਲਾ, ਕਿਉਂਕਿ ਇਹਨਾਂ ਨੂੰ ਨੀਂਦ ਆ ਜਾਵੇ ਵਧੀਆ।